ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅੱਜ ਮਲੇਰਕੋਟਲਾ ਵਿਖੇ ਨਗਰ ਕੀਰਤਨ ਸਜਾਇਆ ਗਿਆ। ਇਸ ਨਗਰ ਕੀਰਤਨ ਦਾ ਸਵਾਗਤ ਮੁਸਲਿਮ ਭਾਈਚਾਰੇ ਵੱਲੋਂ ਵੀ ਗਰਮਜੋਸ਼ੀ ਨਾਲ ਕੀਤਾ ਗਿਆ। ਸਿੱਖ ਮੁਸਲਿਮ ਸਾਂਝਾ ਫਰੰਟ ਦੇ ਮੁਖੀ ਡਾਕਟਰ ਨਸੀਰ ਅਖਤਰ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਪੰਜ ਪਿਆਰਿਆਂ ਨੂੰ ਸਿਰੋਪਾਉ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਮਗਰੋਂ ਸਿੱਖ ਪ੍ਰਬੰਧਕ ਕਮੇਟੀ ਵੱਲੋਂ ਸਾਂਝਾ ਫਰੰਟ ਦੇ ਨੁਮਾਇੰਦਿਆਂ ਨੂੰ ਸਨਮਾਨਿਤ ਕੀਤਾ ਗਿਆ।
ਓੰਕਾਰ ਕਾ ਸੂਰਜ ਨਿਕਲਾ, ਦੂਰ ਹੁਆ ਅੰਧਿਆਰਾ, ਨਾਨਕ ਕੀ ਬਾਣੀ ਸੁਣਕਰ ਜਾਗ ਉਠਾ ਜਗ ਸਾਰਾ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਤੇ ਸਿੱਖ ਮੁਸਲਮਾਨ ਸਾਂਝਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਿੱਠੇ ਚਾਵਲਾਂ ਦਾ ਲੰਗਰ ਲਾ ਕੇ ਨਗਰ ਕੀਰਤਨ 'ਚ ਆਉਣ ਵਾਲੀ ਸੰਗਤ ਦੀ ਸੇਵਾ ਕੀਤੀ ਜਾਊਗੀ। ਸਾਰੇ ਜੱਗ 'ਚ ਵਸਦੇ ਪੰਜਾਬੀਆਂ ਨੂੰ ਤੇ ਗੁਰੂ ਨਾਨਕ ਸਾਹਿਬ ਦੀ ਨਾਮ ਲੇਗਾ ਲੇਵਾ ਸੰਗਤ ਨੂੰ ਸਿੱਖ ਮੁਸਲਮਾਨ ਸਾਂਝਾ ਸੰਸਥਾ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਇਸ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ।
ਇਹ ਹਰ ਸਾਲ ਦੀ ਤਰ੍ਹਾਂ ਇਤਿਹਾਸਕ ਧਰਤੀ ਜਿਹੜੀ ਮਲੇਰਕੋਟਲਾ ਹੈ, ਜਿਹੜਾ ਗੁਲਦਸਤਾ ਹੈ, ਜਿੱਥੇ ਭਾਈਚਾਰਕ ਸਾਂਝ ਨੂੰ ਬੜਾਵਾ ਦਿੱਤਾ ਜਾਂਦਾ ਹੈ। ਸਿੱਖ ਮੁਸਲਿਮ ਸਾਂਝਾ ਵੱਲੋਂ ਹਰ ਸਾਲ ਉਰੇ ਜਿਹੜਾ ਚੌਲਾਂ ਦਾ ਲੰਗਰ ਜਿਹੜਾ ਲਗਾਇਆ ਜਾਂਦਾ ਤਾਂ ਕਿ ਆਪਸੀ ਜਿਹੜਾ ਪਿਆਰ ਮੁਹੱਬਤ ਪੈਦਾ ਹੋਵੇ।
ਜਿਹੜੀ ਸਾਂਝ ਦੀ ਅੱਜ ਅਸੀਂ ਗੱਲ ਕਰਦੇ, ਜਿਵੇਂ ਕਿ ਸਾਰਾ ਵਾਰ-ਵਾਰ ਇਹ ਅਸੀਂ ਇਹ ਅਕਸਰ ਦੁਹਰਾਉਂਦੇ ਹਾਂ ਵੀ ਇਹ ਸਾਂਝ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਹੀ ਆਰੰਭ ਕਰ ਦਿੱਤੀ, ਜਦੋਂ ਭਾਈ ਮਰਦਾਨਾ ਜੀ ਉਹਨਾਂ ਨਾਲ ਉਦਾਸੀਆਂ ਦੇ ਵਿੱਚ ਚੱਲੇ ਸੀਗੇ।